ਉਸ ਅਕਾਲ ਪੁਰਖ ਦਾ ਕੋਟਨ ਕੋਟ ਸ਼ੁਕਰਾਨਾ। ਉਸ ਅਕਾਲ ਪੁਰਖ ਨੇ ਇੱਕ ਦਿਨ ਦੇ ਹੋਰ ਸਵਾਸ ਬਖਸ਼ੇ ਇਸ ਦੁਨੀਆ ਵਿੱਚ ਵਿਚਰਨ ਵਾਸਤੇ। ਮੈਂ ਸਵੇਰੇ ਉੱਠ ਕੇ ਜਿਸ ਕੰਪਨੀ ਵਿੱਚ ਜੌਬ ਕਰਦਾ, ਉਸ ਕੰਪਨੀ ਵਿੱਚ ਪਹੁੰਚ ਕੇ ਆਪਰੇਸ਼ਨ ਟੀਮ ਵੱਲੋਂ ਰਿਕਮੈਂਡ ਕੀਤਾ ਹੋਇਆ ਛੇ ਐਕਸਲ ਲੋ ਬੈੱਡ ਅਟੈਚ ਕੀਤਾ। ਇਸ ਦੀ ਲੈਂਥ ਬਾਰਾਂ ਮੀਟਰ ਵਧਾ ਕੇ ਤੀਹ ਮੀਟਰ ਤੱਕ ਦਾ ਕਾਰਗੋ ਇੱਥੇ ਲੋਡ ਕੀਤਾ ਜਾ ਸਕਦਾ। ਇਹ ਲੋ ਬੈੱਡ ਚਲਾਉਣਾ ਕੋਈ ਜ਼ਿਆਦਾ ਮੁਸ਼ਕਿਲ ਨਹੀਂ, ਬਹੁਤ ਆਸਾਨ ਆ। ਜਿਸ ਜਗ੍ਹਾ ਤੋਂ ਯੂਨਿਟ ਟਰਨ ਕਰਦੀ ਆ, ਸੇਮ ਜਗ੍ਹਾ ਤੋਂ ਹੀ ਇਹ ਟਰਨ ਕਰ ਲੈਂਦਾ ਆ। ਲੋਡਿੰਗ ਲੋਕੇਸ਼ਨ ਤੇ ਪਹੁੰਚ ਕੇ ਮੇਰੇ ਵੀਰ ਉੱਥੇ ਪਹਿਲਾਂ ਮੌਜੂਦ ਸੀ, ਸੁਖਵਿੰਦਰ ਵੀਰ ਮੇਰੇ ਪਿੰਡ ਤੋਂ, ਜੋ ਇਸ ਵੀਰ ਨਾਲ ਬੈਠ ਕੇ ਕੱਪ ਕੱਪ ਕੌਫੀ ਦੀ ਸਿਪ ਲਾਈ, ਕੁਛ ਪਿੰਡ ਦੇ ਮੁੱਦਿਆਂ ਤੇ ਚਰਚਾ ਕੀਤੀ। ਇਹ ਲੋਡਿੰਗ ਰਾਤ ਤੱਕ ਫਿਨਿਸ਼ ਹੋ ਗਈ। ਮੇਰੇ ਵੀਰ ਭਰਾ ਜਿੱਥੇ ਵੀ ਵੀਡੀਓ ਦੇਖਦੇ, ਵਾਹਿਗੁਰੂ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰੱਖੇ, ਆਬਾਦ ਰੱਖੇ।